ਮਿੱਤਰ ਪਿਆਰਿਓ, ਇੱਕ ਵਾਰ ਫੇਰ ਸਾਗਰ ਦੀ ਵਹੁਟੀ ਵਾਲੇ ਟ੍ਰੈਂਡ ਨੇ, ਸਾਗਰ ਦੀ ਵਹੁਟੀ ਵਾਲੀਆਂ ਰੀਲਾਂ ਨੇ ਤੇ ਵੀਡੀਓ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਪੰਜਾਬੀ ਸਿਰੇ ਦੇ ਲਾਈ ਲੱਗ ਆਂ, ਅਸੀਂ ਭੇਡ ਚਾਲ ਦਾ ਸ਼ਿਕਾਰ ਆ, ਸਾਨੂੰ ਜਿੱਧਰ ਮਰਜ਼ੀ ਕਮਲੇ ਕਰਕੇ ਲਾਇਆ ਜਾ ਸਕਦਾ ਹੈ। ਤੁਸੀਂ ਦੇਖੋ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਚਾਰ ਚੁਫੇਰੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਇੰਨੀ ਲਾਈ ਲੱਗਤਾ, ਇੰਨੀਆਂ ਰੀਲਾਂ, ਕਿੰਨੇ ਸਾਰੇ ਤਾਂ ਗਾਉਣ ਵਾਲਿਆਂ ਨੇ ਬਣਾਤੀਆਂ, ਕਿੰਨੀ ਆਮ ਜਨਤਾ ਬਣਾਈ ਜਾਂਦੀ ਆ ਤੇ ਸਾਰੇ ਅਸੀਂ ਵੇਖੀ ਜਾਂਦੇ ਆ, ਭਰਤੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ। ਇੱਥੇ ਇਹ ਸਾਬਤ ਹੋ ਗਿਆ, ਸਾਡੇ ਜਿੰਨਾ ਲਾਈ ਲੱਗ ਕੋਈ ਨਹੀਂਗਾ। ਸਾਨੂੰ ਜਿੱਧਰ ਮਰਜ਼ੀ ਲਾਇਆ ਜਾ ਸਕਦਾ ਹੈ। ਕਦੇ ਸਾਨੂੰ ਸਾਡੀ ਲਾਈ ਲੱਗ ਸੋਚ ਕਰਕੇ ਪਾਟੀਆਂ ਪੈਂਟਾਂ ਪਾਉਣ ਲਾਇਆ ਜਾ ਸਕਦਾ, ਗੋਡਿਆਂ ਤੋਂ ਤੇ ਪੱਟਾਂ ਤੋਂ ਪਾਟੀਆਂ। ਸਾਡੀ ਇਸੇ ਲਾਈ ਲੱਗਤਾ ਕਰਕੇ ਕਦੇ ਹਰਮਨ ਚੀਮੇ ਵਰਗੇ, ਜਿਨ੍ਹਾਂ ਨੂੰ ਗਾਉਣ ਦਾ ਪਤਾ ਹੀ ਕੱਖ ਨਹੀਂ, ਉਹਨਾਂ ਨੂੰ ਅਸੀਂ ਮਸ਼ਹੂਰ ਕਰਤਾ। ਕਦੇ ਧਮਕ ਬੇਸ ਮੁੱਖ ਮੰਤਰੀ, ਅਸੀਂ ਉਹਨਾਂ ਨੂੰ ਸਟਾਰ ਬਣਾਤਾ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਮੈਂ ਸਾਡੀ ਲਾਈ ਲੱਗਤਾ ਦੀ ਗੱਲ ਕਰਦਾ। ਹੁਣ ਇਹ ਸਾਗਰ ਦੀ ਵਹੁਟੀ ਵਾਲੀ ਗੱਲ ਆਈ ਆ, ਇਸ ਗੀਤ 'ਚ ਹੈ ਕੀ ਆ? ਇਸ ਗਾਇਕੀ 'ਚ ਹੈ ਕੀ ਆ? 20 ਸਾਲ ਪੁਰਾਣਾ ਗਾਣਾ, ਚਲੋ ਸੁਣ ਲਿਆ ਉਦੋਂ, ਹੁਣ ਵੀ ਜਿਹਨੇ ਸੁਣਨਾ ਸੁਣ ਲੇ। ਪਰ ਗੱਲ ਮੈਂ ਕਰਦਾ ਵੀ ਜੇ ਤਾਂ ਇਸ ਗੀਤ 'ਚ ਕੋਈ ਅਰਥ ਹੋਣ, ਕੋਈ ਅਕਲ ਹੋਵੇ ਜਾਂ ਕੋਈ ਸਿਰੇ ਦੀ ਗਾਇਕੀ ਹੋਵੇ, ਕੁਝ ਤਾਂ ਹੋਵੇ ਨਾ। ਪਰ ਪਤਾ ਨਹੀਂ ਕਿਉਂ ਇੰਨੇ ਅਸੀਂ ਲਾਈ ਲੱਗ ਆਂ। ਮੈਂ ਪਹਿਲਾਂ ਜਦੋਂ ਉਹ ਆਪਣਾ ਜਿਹੜਾ ਦਲੇਰ ਮਹਿੰਦੀ ਹੁੰਦਾ ਸੀ, ਉਹਦੇ ਤੁਣਕ ਤੁਣਕ ਤੁੰ ਦਾ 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 ਤੇ ਛੜਿਆਂ ਦੇ ਉਹ ਜਿਹੜੇ ਗੀਤ ਉਹਦੇ ਆਉਂਦੇ ਹੁੰਦੇ ਸੀ, ਉਹਨਾਂ ਨੂੰ ਜਿਵੇਂ ਲੋਕਾਂ ਨੇ ਉਦੋਂ ਚੁੱਕਿਆ, ਉਦੋਂ ਵੀ ਲੱਗਦਾ ਸੀ ਵੀ ਉਹਦੇ ਗੀਤਾਂ 'ਚ ਕੱਖ ਵੀ ਨਹੀਂ ਹੁੰਦਾ ਸੀ। ਪਰ ਸਾਨੂੰ ਇਸ ਨਾਲ ਕੋਈ ਮਤਲਬ ਨਹੀਂ ਵੀ ਕਿਹੜੀ ਚੀਜ਼ 'ਚ ਕੀ ਹੈ, ਅਸੀਂ ਤਾਂ ਲਾਈ ਲੱਗ ਆਂ। ਵੇਖੋ, ਸਾਡੇ ਲਈ ਕੋਈ ਫੈਸ਼ਨ ਕੱਢ ਦੇਣ ਕੰਪਨੀਆਂ ਆਪਦਾ ਪੈਸਾ ਬਣਾਉਣ ਲਈ, ਤੇ ਅਸੀਂ ਇੰਨੇ ਲਾਈ ਲੱਗ ਆਂ, ਅਸੀਂ ਔਰਤਾਂ, ਮਰਦ, ਮੁੰਡੇ, ਕੁੜੀਆਂ ਉਸ ਫੈਸ਼ਨ ਮਗਰ ਪਾਗਲ ਹੋ ਕੇ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਿਆ, ਸਾਨੂੰ ਪਾਟੀਆਂ ਪੈਂਟਾਂ ਪਾਉਣ ਲਾਤਾ ਉਹਨਾਂ ਨੇ ਗੋਡਿਆਂ ਤੋਂ ਪੱਟਾਂ ਤੋਂ, ਅਸੀਂ ਪਾਈਆਂ। ਉਹ ਜਿੱਧਰ ਨੂੰ ਵਾਲਾਂ ਦਾ ਸਟਾਈਲ ਕਰਾਉਣਾ ਚਾਹਣ ਸਾਡਾ ਕਰਾ ਸਕਦੇ ਨੇ। ਉਹ ਕੀ ਕਰਦੇ ਨੇ ਵੀ ਕਦੀ ਖੁੱਲ੍ਹੀ ਮੋਹਰੀ, ਕਦੀ ਭੀੜੀ ਮੋਹਰੀ ਪੈਂਟਾਂ ਦੀ, ਪਜਾਮਿਆਂ ਦੀ, ਕੱਪੜਿਆਂ ਦੀ, ਇੰਨੇ ਨਾਲ ਫੈਸ਼ਨ ਬਦਲ ਕੇ ਤੇ ਸਾਡੇ ਘਰਾਂ 'ਚ ਬਾਕੀ ਪਏ ਕੱਪੜੇ ਐਕਸਪਾਇਰ ਕਰ ਦਿੰਦੇ ਨੇ, ਜਿਵੇਂ ਦਵਾਈਆਂ ਦੀ ਡੇਟ ਲੰਘ ਜਾਂਦੀ ਹੈ ਐਦਾਂ। ਮਤਲਬ ਸਾਨੂੰ ਕਿਹਨੇ ਨਹੀਂ ਬੇਵਕੂਫ ਬਣਾਇਆ? ਪਖੰਡੀ ਬਾਬਿਆਂ ਨੇ ਰੱਜ ਕੇ ਬੇਵਕੂਫ ਬਣਾ ਕੇ ਸਾਡੀ ਲਾਈ ਲੱਗਤਾ ਦਾ ਰੱਜ ਕੇ ਅੱਜ ਤੱਕ ਫਾਇਦਾ ਲਿਆ। ਕਿੰਨੇ ਸਾਰੇ ਪਖੰਡੀ ਬਾਬੇ ਜਿਨ੍ਹਾਂ ਨੇ ਸਾਡੀ ਲਾਈ ਲੱਗਤਾ ਦਾ, ਸਾਡੀ ਭੇਡ ਚਾਲ ਦਾ, ਸਾਡੇ ਭੇਡ ਪੁਣੇ ਦਾ ਫਾਇਦਾ ਲਿਆ ਤੇ ਉਹ ਰੱਬ ਬਣ ਕੇ ਬਹਿ ਗਏ। ਅਸੀਂ ਉਹਨਾਂ ਨੂੰ ਪਤਾ ਨਹੀਂ ਕੀ ਕੀ ਸਮਝਿਆ।
ਉਹਨਾਂ ਚੋਂ ਬੜੇ ਜੇਲ੍ਹਾਂ 'ਚ ਚਲੇ ਗਏ, ਸਾਬਤ ਹੋ ਗਿਆ, ਸਬੂਤ ਆ ਗਏ ਵੀ ਇਹ ਬੰਦੇ ਬਹੁਤ ਗਲਤ ਸੀ, ਪਰ ਸਾਡੀ ਭੇਡ ਚਾਲ ਸਾਨੂੰ ਫੇਰ ਪਿੱਛੇ ਨਹੀਂ ਹਟਣ ਦਿੱਤਾ। ਅੱਜ ਤੱਕ ਸਿਆਸੀ ਪਾਰਟੀਆਂ ਨੇ ਸਾਡੀ ਇਸੇ ਭੇਡ ਚਾਲ ਨੂੰ ਵਰਤਿਆ, ਸਾਡੇ ਲਾਈ ਲੱਗ ਪੁਣੇ ਨੂੰ ਵਰਤਿਆ ਤੇ ਸਿਆਸੀ ਪਾਰਟੀਆਂ ਨੇ ਰੱਜ ਕੇ ਸਾਡੇ ਦਾਦਿਆਂ ਦੀ, ਪਿਓਆਂ ਦੀ ਪੀੜ੍ਹੀ ਨੂੰ ਬੇਵਕੂਫ ਬਣਾਉਣ ਤੋਂ ਬਾਅਦ ਹੁਣ ਸਾਡੀ ਪੀੜ੍ਹੀ ਨੂੰ ਬਣਾਇਆ। ਅੱਜ ਜਿੱਦਾਂ ਅਸੀਂ ਦੇਖ ਰਹੇ ਹਾਂ ਵੀ ਪਹਿਲਾਂ ਬੀਬੀ ਜਗੀਰ ਕੌਰ ਹੋਰੀ ਅਕਾਲੀ ਦਲ ਨੂੰ 3600 ਗੱਲ ਕਰਕੇ ਸੁਖਬੀਰ ਬਾਦਲ ਹੋਰਾਂ ਨੂੰ ਅਲੱਗ ਹੋਏ, ਹੁਣ ਉਹ ਘਰ ਵਾਪਸੀ ਕਹਿ ਕੇ ਪਾਰਟੀ 'ਚ ਸ਼ਾਮਲ ਹੋ ਗਏ ਨੇ। ਉਹ ਸਾਨੂੰ ਸਮਝਦੇ ਕੀ ਨੇ? ਲਾਈ ਲੱਗ। ਜਿੱਦਾਂ ਅਸੀਂ ਵੇਖਿਆ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਹੋਰੀ 25-25 ਸਾਲ ਬੀਜੇਪੀ ਨੂੰ ਮਾੜਾ ਕਹਿੰਦੇ ਰਹੇ, ਫਿਰ ਉਹਦੇ 'ਚ ਸ਼ਾਮਲ ਹੋ ਗਏ। ਉਹਨਾਂ ਨੂੰ ਕੀ ਉਮੀਦ ਆ ਵੀ ਇਹ ਲਾਈ ਲੱਗ ਨੇ, ਜਿੱਧਰ ਮਰਜ਼ੀ ਲਾਇਆ ਜਾ ਸਕਦਾ ਹੈ। ਅੱਜ ਤੁਸੀਂ ਵੇਖੋ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ, ਉਹ ਆਮ ਆਦਮੀ ਪਾਰਟੀ 'ਚ ਵੜ ਗਿਆ। ਕੀ ਸੋਚ ਕੇ? ਵੀ ਇਹ ਲਾਈ ਲੱਗ ਨੇ। ਪਹਿਲਾਂ ਇੰਨਾ ਟਾਈਮ 15-20 ਸਾਲ ਕਾਂਗਰਸ ਨੂੰ ਚੰਗੀ ਕਹਿ ਕੇ ਤੇ ਇਹਨਾਂ ਨੂੰ ਮਾੜਿਆ ਕਹਿ ਕੇ ਪੈਂਠ ਬਣਾਈ ਰੱਖੀ ਹੈ ਤੇ ਕੁਰਸੀ ਲਈ ਰੱਖੀ ਹੈ, ਤੇ ਹੁਣ ਕਾਂਗਰਸ ਨੂੰ ਮਾੜਾ ਕਹਿ ਕੇ ਤੇ ਇਹਨਾਂ ਨੂੰ ਚੰਗੇ ਕਹਿ ਕੇ ਕਰ ਲਾਂਗੇ। ਸਾਰਿਆਂ ਨੇ ਸਾਡੀ ਲਾਈ ਲੱਗਤਾ ਦਾ ਭਰਪੂਰ ਫਾਇਦਾ ਉਠਾਇਆ, ਹਰ ਇੱਕ ਨੇ ਉਠਾਇਆ। ਮੇਰੀ ਬੇਨਤੀ ਆ, ਇਸ ਲਾਈ ਲੱਗਤਾ ਨੂੰ, ਇਸ ਭੇਡ ਪੁਣੇ ਨੂੰ ਥੋੜਾ ਜਿਹਾ ਪਛਾਣੀਏ। ਕਿਸੇ ਨੂੰ ਐ ਲੱਗ ਸਕਦਾ ਤੈਨੂੰ ਕੀ ਤਕਲੀਫ ਆ? ਤਕਲੀਫ ਮੈਨੂੰ ਉਹੀ ਹੈ ਜੋ ਮਹਾਨ ਪੁਰਖਾਂ ਨੂੰ ਹੋਈ। ਉਹਨਾਂ ਦੀ ਸੋਚ ਨੂੰ ਸਮਝਿਆ ਤੇ ਮਾੜੀ ਮੋਟੀ ਉਹਨਾਂ ਦੀ ਸੋਚ ਵਾਲੀ ਗੱਲ ਤੁਹਾਡੇ ਸਾਹਮਣੇ ਕਰ ਰਿਹਾ। ਇਸ ਲਾਈ ਲੱਗਤਾ ਦਾ, ਇਸ ਭੇਡ ਚਾਲ ਦਾ ਵਿਰੋਧ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕੀਤਾ ਸੀ, ਹੋਰ ਵੀ ਮਹਾਂਪੁਰਖਾਂ ਨੇ ਕੀਤਾ ਸੀ, ਤੇ ਮੈਂ ਵੀ ਉਹੀ ਸੋਚ ਦੀ ਗੱਲ ਕਰ ਰਿਹਾ। ਅੱਜ ਤੁਸੀਂ ਦੇਖੋ ਸਾਗਰ ਦੀ ਵਹੁਟੀ ਵਾਲੇ ਇਸ ਟ੍ਰੈਂਡ ਨੇ, ਰੀਲਾਂ ਨੇ, ਵੀਡੀਓ ਨੇ ਕਮਲੇ ਕਰ ਛੱਡੀ ਜਨਤਾ। ਸਾਗਰ ਦੀ ਵਹੁਟੀ ਹੈ ਕੀ ਹੈ ਉਹਦੇ 'ਚ? ਕੁਛ ਕੱਖ ਨਹੀਂ ਨਾ ਹੈਗਾ। ਫੇਰ ਵੀ ਅਸਲ 'ਚ ਪ੍ਰੋਬਲਮ ਮੈਨੂੰ ਇਹ ਨਹੀਂ ਗੀ ਕਿ ਅਸੀਂ ਕਿਸੇ ਗੀਤ ਨੂੰ ਕਿਉਂ ਸੁਣਦੇ ਆ, ਪ੍ਰੋਬਲਮ ਮੈਨੂੰ ਲਾਈ ਲੱਗ ਪੁਣੇ ਤੋਂ ਆ ਵੀ ਜਿੱਧਰ ਮਰਜ਼ੀ ਸਾਨੂੰ ਲਾਇਆ ਜਾ ਸਕਦਾ ਹੈ। ਮੈਂ ਤਾਂ ਵੇਖਿਆ ਇੱਥੇ ਕਈ ਪਖੰਡੀ ਬਾਬੇ ਉੱਠੇ, ਇੱਕ ਇੱਧਰ ਉੱਠਿਆ, ਉਹ ਕਹਿੰਦਾ ਜੀ ਉਹ ਜਿਨ੍ਹਾਂ ਦੇ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਉਹਨਾਂ ਦੇ ਗੋਡਿਆਂ ਤੇ ਖੂੰਡੀ ਲਾਉਂਦਾ ਤੇ ਠੀਕ ਕਰ ਦਿੰਦਾ। ਉੱਥੇ ਭੀੜਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਕ ਜਵਾਕ ਜਿਹਾ ਸੀਗਾ ਉਹ ਫਾਜ਼ਿਲਕਾ ਬੋਹੜ ਵਾਲੀ ਸਾਈਡ ਨਿੱਕਾ ਜਿਹਾ, ਉਹਦੇ ਕੋਲ ਕਰੋਨਾ ਤੋਂ ਪਹਿਲਾਂ ਜੀ ਲਾਈਨਾਂ ਲੱਗ ਗਈਆਂ ਵੀ ਇਹ ਤਾਂ ਕਰਨੀ ਵਾਲਾ ਬੜਾ, ਇਹ ਤਾਂ ਸਾਰੇ ਦੁੱਖ ਦੂਰ ਕਰ ਦਿੰਦਾ। ਉਹਨਾਂ ਦੇ ਆਪਦੇ ਘਰੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਸੀ, ਉਹ ਤਾਂ ਉਹ ਤੋਂ ਕਦੀ ਠੀਕ ਹੋਈਆਂ ਨਹੀਂ ਸੀ। ਜਦੋਂ ਹੀ ਕਰੋਨਾ ਚੱਲਿਆ, ਘਰ ਦੇ ਜੀਆਂ ਨੇ ਉਹ ਕਰਨੀ ਵਾਲਾ ਜਿਹੜੇ ਹੱਥ ਲਾਇਆ ਹੀ ਸਾਰੇ ਰੋਗ ਦੂਰ ਕਰਦਾ ਸੀ, ਤੇ ਉਹ ਜਵਾਕ ਨੂੰ ਲੁਕੋ ਲਿਆ, ਲੋਕਾਂ ਨੂੰ ਕਹਿਤਾ ਵੀ ਨਾ ਆਇਓ ਸਾਡੇ ਘਰੇ। ਵੇਖੋ ਜੇ ਉਹਦੇ 'ਚ ਹੁੰਦੀ ਕੁਛ ਤਾਂ ਉਹ ਕਰੋਨਾ ਨਾ ਠੀਕ ਕਰ ਦਿੰਦਾ। ਪਰ ਅਸੀਂ ਲਾਈ ਲੱਗ ਆਂ, ਅਸੀਂ ਐਡੇ ਭੇਡ ਚਾਲ ਦਾ ਸ਼ਿਕਾਰ ਆ।
ਫਿਲਮਾਂ ਦੇਖਣ ਪ੍ਰਤੀ, ਗੀਤ ਸੁਣਨ ਪ੍ਰਤੀ, ਜਿਹੜਾ ਰਾਜਨੀਤੀ ਦੇ ਵਿੱਚ ਵੋਟਾਂ ਪਾਉਣ ਪ੍ਰਤੀ, ਹਰ ਚੀਜ਼ ਪ੍ਰਤੀ। ਔਰ ਇਹਦੇ ਦੋਸ਼ੀ ਅਸੀਂ ਨਹੀਂ ਆ, ਅਸੀਂ ਨਹੀਂ ਆ। ਇਹਦਾ ਦੋਸ਼ੀ ਰਾਜ ਪ੍ਰਬੰਧ ਤੇ ਸਿਸਟਮ ਆ, ਜਿਹਨੇ ਸਾਡੇ ਲੋਕਾਂ ਨੂੰ ਜਾਗਰੂਕ ਤੇ ਚੇਤਨ ਹੋਣ ਨਹੀਂ ਦਿੱਤਾ। ਉਹ ਸਿਸਟਮ ਹੀ ਨਹੀਂ ਚਾਹੁੰਦਾ ਵੀ ਅਸੀਂ ਜਾਗਰੂਕ ਹੋਈਏ, ਕਿਉਂਕਿ ਸਰਕਾਰਾਂ ਨੂੰ, ਰਾਜ ਪ੍ਰਬੰਧ ਨੂੰ ਇਹ ਪਤਾ ਵੀ ਜੇ ਇਹ ਲੋਕ ਲਾਈ ਲੱਗ ਨਾ ਰਹੇ, ਇਹ ਜਾਗ ਪਏ, ਇਹ ਸੋਚਣ ਲੱਗ ਗਏ, ਇਹ ਸਮਝਣ ਲੱਗ ਗਏ, ਤਾਂ ਫਿਰ ਉਹਨਾਂ ਦਾ ਜਿਹੜਾ ਤੋਰੀ ਫੁਲਕਾ ਉਹ ਬੰਦ ਹੋ ਜਾਣਾ। ਫਿਰ ਇਹ ਸਵਾਲ ਕਰਨਗੇ, ਫਿਰ ਇਹ ਅੰਨ੍ਹੇਵਾਹ ਵੋਟਾਂ ਨਹੀਂ ਪਾਉਣਗੇ, ਫਿਰ ਇਹ ਕਹਿਣਗੇ ਦੱਸੋ ਪਿਛਲੇ ਵਾਅਦਿਆਂ ਦਾ ਕੀ ਬਣਿਆ। ਆਹ ਵੇਖੋ, ਹੁਣ ਫਿਰ ਵੋਟਾਂ ਆ ਗਈਆਂ। ਉਹ ਇੱਕ ਗੀਤ ਆਇਆ ਸੀ ਰਾਜ ਬਰਾੜ ਦਾ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ। ਤੇ ਆ ਵੇਖਿਓ ਤੁਸੀਂ, ਹੁਣ ਫਿਰ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ ਔਰ ਉਹ ਸਾਨੂੰ ਲਾਈ ਲੱਗ ਤੇ ਕਮਲੇ ਸਮਝ ਕੇ ਆਉਣਗੇ। ਕਿਸੇ ਵੀ ਪਾਰਟੀ ਨੇ ਆਪਦੇ ਵਾਅਦੇ ਕਦੇ ਪੂਰੇ ਨਹੀਂ ਕੀਤੇ। ਸਾਰਿਆਂ ਨੇ ਹੁਣ ਤੱਕ ਲੋਕਾਂ ਦੀ ਜ਼ਿੰਦਗੀ ਸਵਰਗ ਬਣਾਉਣ ਦੀਆਂ ਗੱਲਾਂ ਕੀਤੀਆਂ, ਪਰ ਕਿਸੇ ਵੀ ਤਬਕੇ ਦੀ ਜ਼ਿੰਦਗੀ ਸੁਧਾਰੀ ਨਹੀਂ ਗਈ, ਨਾ ਕਿਸਾਨਾਂ ਦੀ, ਨਾ ਮਜ਼ਦੂਰਾਂ ਦੀ, ਨਾ ਦੁਕਾਨਦਾਰਾਂ ਦੀ, ਨਾ ਬੇਰੁਜ਼ਗਾਰਾਂ ਦੀ, ਨਾ ਮੁਲਾਜ਼ਮਾਂ ਦੀ। ਬਹੁਤ ਹੇਠਲੇ ਪੱਧਰ ਦੀ ਜ਼ਿੰਦਗੀ ਅੱਜ ਤੱਕ ਇਹਨਾਂ ਨੇ ਦਿੱਤੀ ਹੈ, ਪਰ ਸਾਨੂੰ ਸਿਰਫ ਨਾਅਰਿਆਂ ਨਾਲ ਤੇ ਲਾਰਿਆਂ ਨਾਲ ਉਹ ਜਦੋਂ ਮਰਜ਼ੀ ਬਦਲ ਲੈਂਦੇ ਨੇ। ਉਹਨਾਂ ਨੂੰ ਪਤਾ ਕਿ ਕੋਈ ਕਿਸੇ ਧਰਮ ਦਾ ਝੰਡਾ ਫੜ ਲੈਂਦਾ, ਕੋਈ ਕਿਸੇ ਦਾ। ਉਹਨਾਂ ਨੂੰ ਇਹ ਪਤਾ ਸਿਆਸੀ ਲੋਕਾਂ ਨੂੰ ਵੀ ਇਹ ਧਰਮ ਦਾ ਝੰਡਾ ਵੇਖ ਕੇ ਹੀ ਸਾਡੇ ਮਗਰ ਲੱਗ ਤੁਰਨਗੇ। ਇਹਨਾਂ ਨੇ ਵੇਖਣਾ ਹੀ ਨਹੀਂ ਵੀ ਝੰਡਾ ਜਿਹਨੇ ਫੜਿਆ ਉਹ ਆਪ ਠੱਗ ਆ ਕਿ ਚੋਰ ਆ ਕਿ ਚੰਗਾ ਬੰਦਾ। ਜਿਹੜਾ ਮਰਜ਼ੀ ਇੱਥੇ ਲੁਟੇਰਾ ਆਵੇ, ਉਹ ਸਾਡੇ ਕਿਸੇ ਨਾ ਕਿਸੇ ਧਰਮ ਦਾ ਝੰਡਾ ਫੜ ਕੇ ਮੂਹਰੇ ਤੁਰ ਪਏ, ਅਸੀਂ ਮਗਰੇ ਮਗਰ ਲਾਈਨ ਬਣਾ ਕੇ, ਫਿਰ ਅਸੀਂ ਮਤਲਬ ਕਿ ਟੋਲਾ ਬਣਾ ਕੇ, ਫਿਰ ਅਸੀਂ ਕਾਫਲੇ ਬਣਾ ਕੇ ਉਹਦੇ ਮਗਰ ਤੁਰ ਪੈਂਦੇ ਹਾਂ ਤੇ ਜਿੰਦਾਬਾਦ ਮਾਰ ਜਿੰਦਾਬਾਦ ਹੁੰਦੀ ਜਾਂਦੀ ਆ। ਵੇਖੋ, ਜੇਕਰ ਤੁਸੀਂ ਕੰਮਾਂ ਤੋਂ ਵੇਖੋਗੇ ਤਾਂ ਫੇਰ ਗੱਲ ਬਣਨੀ ਆ, ਅਮਲ ਤੋਂ ਵੇਖਿਆ ਗੱਲ ਬਣਨੀ ਆ। ਔਰ ਇਹ ਸਾਗਰ ਦੀ ਵਹੁਟੀ ਵਾਲਾ ਜੋ ਰੀਲਾਂ ਵੀਡੀਓ ਦਾ ਟ੍ਰੈਂਡ ਆ, ਇਹਨੇ ਇੱਕ ਟੈਸਟ ਕਰਤਾ, ਇਹਨੇ ਇੱਕ ਪੇਪਰ ਕਰ ਦਿੱਤਾ, ਇਹਨੇ ਨਤੀਜਾ ਕੱਢਤਾ ਕਿ ਅਸੀਂ ਲਾਈ ਲੱਗ ਆਂ, ਅਸੀਂ ਭੇਡ ਪੁਣੇ ਦਾ ਸ਼ਿਕਾਰ ਆ। ਸਾਨੂੰ ਨਿੱਕੀ ਮੋਟੀ ਗੱਲ ਤੇ ਵੀ ਸਾਰਿਆਂ ਨੂੰ ਕਮਲੇ ਕਰਕੇ ਮਗਰ ਲਾਇਆ ਜਾ ਸਕਦਾ ਹੈ। ਔਰ ਐਦਾਂ ਅੱਜ ਤੱਕ ਬਹੁਤ ਵਾਰ ਹੋਇਆ ਤੇ ਹੁਣ ਵੀ ਉਹੀ ਚੀਜ਼ ਵੇਖਣ ਨੂੰ ਮਿਲ ਰਹੀ ਹੈ। ਸਾਡੇ 'ਚ ਤਾਂ ਇੰਨਾ ਲਾਈ ਲੱਗ ਪੁਣਾ ਹੈ ਕਿ ਜੇਕਰ ਕੋਈ ਫਿਲਮ ਸਟਾਰ ਜਾਂ ਕੋਈ ਗਾਇਕ ਆਪਦੇ ਵਾਲਾਂ ਦੀਆਂ ਪਿੱਛੇ ਗੁੱਤਾਂ ਕਰਨ ਲੱਗ ਪੈਣਾ ਤੇ ਸਾਡੇ ਮੁੰਡੇ ਕਿੰਨੇ ਹੀ ਗੁੱਤਾਂ ਕਰਨ ਲੱਗ ਪੈਂਦੇ ਨੇ। ਹੱਦ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ।
ਸਾਡੇ ਬਾਪੂ ਹੋਰੀਂ ਦੱਸਦੇ ਹੁੰਦੇ ਸੀ, ਦਾਦੇ ਹੋਰੀਂ, ਕਹਿੰਦੇ ਅੱਗੇ ਨਾ ਮੱਝਾਂ ਚਾਰਦੇ ਹੁੰਦੇ ਸੀ, ਮਾਲ ਕਹਿੰਦੇ ਸੀ, ਮਾਲ ਚਾਰਨਾ। ਤੇ ਮੁੰਡਿਆਂ ਨੇ ਮੱਝਾਂ ਚਾਰਨ ਜਾਣਾ ਤੇ ਉਦੋਂ ਖੇਤ ਖਾਲੀ ਹੁੰਦੇ ਸੀ ਤੇ ਸਾਰੇ ਪਿੰਡ ਦੇ ਮੁੰਡੇ ਮੱਝਾਂ ਲੈ ਕੇ ਤੇ ਚਲੇ ਜਾਣਾ ਚਾਰਨ। ਤੇ ਉੱਥੇ ਜੀ ਇੱਕ ਮੁੰਡੇ ਨੇ ਨਾ ਇੱਕ ਵਾਰੀ ਸੜਕ ਦੇ ਰਾਹ ਦੇ ਨਾਲ ਹੀ ਇੱਕ ਜੰਡ ਸੀਗਾ, ਉਹਦੇ ਤੇ ਜਿਹੜੀ ਗਾਲੜ ਹੁੰਦੀ ਹੈ ਨਾ, ਜਿਹਨੂੰ ਕਾਟੋ ਵੀ ਕਹਿ ਦਿੰਦੇ ਆ, ਉਹ ਚੜ੍ਹਦੀ ਜਾ ਰਹੀ ਸੀ ਤੇ ਉਹਨੇ ਏਦਾਂ ਡੰਡਾ ਮਾਰਿਆ ਤੇ ਉਹ ਮਰ ਗਈ। ਮਰ ਗਈ ਤੇ ਉਹਨਾਂ ਮੁੰਡਿਆਂ ਨੂੰ ਸ਼ਰਾਰਤ ਸੁੱਝੀ। ਉਹਨਾਂ ਨੇ ਕੀ ਕੀਤਾ, ਕਹਿੰਦੇ ਜੀ ਆਪਾਂ ਨਾ ਇਹ ਗਾਲੜ ਨੂੰ ਹੁਣ ਨੱਪੀਏ। ਨੱਪਿਆ, ਉਹਨੂੰ ਟੋਆ ਜਿਹਾ ਪੱਟ ਕੇ ਨੱਪਤਾ। ਇੱਕ ਮੁੰਡੇ ਨੇ ਮਜ਼ਾਕ ਨਾਲ ਕਹਿ ਦਿੱਤਾ, ਕਹਿੰਦਾ ਓਏ ਗੱਲ ਸੁਣੋ, ਹੁਣ ਇਹਨੂੰ ਨੱਪ ਤਾਂ ਦਿੱਤਾ, ਹੁਣ ਇਹਦੀ ਮਟੀ ਵੀ ਬਣਾਈਏ। ਕਹਿੰਦੇ ਵੀ ਕੱਲ੍ਹ ਨੂੰ ਜਦੋਂ ਸਾਰੇ ਆਪੋ ਆਪਦੇ ਘਰੋਂ ਮੱਝਾਂ ਲੈ ਕੇ ਆਉਣਗੇ ਨਾ, ਤੇ ਇੱਕ ਇੱਕ ਇੱਟ ਆਪਾਂ ਸਾਰਿਆਂ ਨੇ ਲਿਆਉਣੀ ਆ। 30-40 ਮੁੰਡੇ ਹੁੰਦੇ ਸੀ, 30-40 ਘਰਾਂ ਦੇ, ਇੱਕ ਇੱਕ ਇੱਟ ਲਿਆਏ, 30-40 ਇੱਟਾਂ ਹੋ ਗਈਆਂ। ਉਹਨਾਂ ਨੇ ਉਹ ਸੜਕ ਦੇ ਨਾਲ ਜਿਹੜੇ ਮਤਲਬ ਜੰਡ ਦੇ ਉੱਪਰ ਉਹ ਚੜ੍ਹਦੀ ਸੀ, ਜਿੱਥੇ ਉਹ ਮਰੀ ਸੀ, ਜਿੱਥੇ ਉਹਨੂੰ ਨੱਪਿਆ ਸੀ, ਉੱਥੇ ਉਹਨਾਂ ਨੇ ਇੱਕ ਮਟੀ ਬਣਾ ਤੀ। ਇੱਕ ਮੁੰਡੇ ਨੂੰ ਪੰਜਾਬੀ ਦੇ ਦੋ ਅੱਖਰ ਪਾਉਣੇ ਆਉਂਦੇ ਸੀ, ਉੱਤੇ ਉਹਨਾਂ ਨੇ ਗੇਰੀ ਜਿਹੀ ਮਾਰ ਕੇ ਤੇ ਕਲੀ ਜਿਹੀ ਮਾਰ ਕੇ ਤੇ ਲਿਖ ਦਿੱਤਾ, ਬਾਬਾ ਗਾਲੜ ਸ਼ਾਹ। ਗਾਲੜ ਕਹਿੰਦੇ ਆ ਕਾਟੋ ਨੂੰ ਕਈ ਕਾਫੀ ਸਾਰੇ ਇਲਾਕਿਆਂ 'ਚ। ਉੱਥੇ ਭਾਈ ਲੰਘਦਿਆਂ ਟੱਪਦਿਆਂ ਨੇ ਤੇ ਮਾੜਾ ਮੋਟਾ ਮੱਥਾ ਟੇਕਣਾ ਸ਼ੁਰੂ ਕਰਤਾ। ਫੇਰ ਉਹਨਾਂ ਨੇ ਲਿਖ ਕੇ ਉੱਥੇ ਇਹ ਲਾਤਾ ਵੀ ਜਿਨ੍ਹਾਂ ਨੂੰ ਇੱਥੇ ਸ਼ਰਧਾ ਹੈ ਤਾਂ ਲੰਘਦੇ ਟੱਪਦੇ ਇੱਕ ਇੱਕ ਇੱਟ ਇੱਥੇ ਦਾਨ ਕੀਤੀ ਜਾਵੇ। ਤਾਂ 6 ਕੁ ਮਹੀਨਿਆਂ ਦੇ ਵਿੱਚ ਉੱਥੇ ਹਜ਼ਾਰਾਂ ਇੱਟਾਂ ਲੋਕ ਲੰਘਦੇ ਟੱਪਦੇ ਰੱਖ ਗਏ। ਉੱਥੇ ਫਿਰ ਉਹਨਾਂ ਨੇ ਕੋਠੜੀ ਜਿਹੀ ਪਾ ਤੀ ਇੱਕ, ਉਹਨੂੰ ਰੰਗ ਹਰਿਆ ਜਿਹਾ ਕਰ ਦਿੱਤਾ ਤੇ ਫੇਰ ਉੱਤੇ ਲਿਖਤਾ ਪੀਰ ਬਾਬਾ ਗਾਲੜ ਸ਼ਾਹ, ਤੇ ਉਹਦੀ ਮਾਨਤਾ ਸ਼ੁਰੂ ਹੋ ਗਈ। ਉੱਥੇ ਮੇਲਾ ਲਾਉਣਾ ਸ਼ੁਰੂ ਕਰਤਾ। ਹੁਣ ਉਹ ਪਿੰਡ ਦੇ ਸਾਰੇ ਮੁੰਡਿਆਂ ਨੂੰ ਪਤਾ ਸੀ ਵੀ ਇਹਦੀ ਸੱਚਾਈ ਕੀ ਆ, ਤੇ ਪਰ ਦੂਰੋਂ ਦੂਰੋਂ ਆਉਣ ਲੱਗ ਪਏ ਲੋਕ, ਮਾਨਤਾ ਸ਼ੁਰੂ ਹੋ ਗਈ ਤੇ ਉੱਥੇ ਕਈ ਕਹਿਣ ਲੱਗ ਪਏ ਸਾਡੀਆਂ ਸੁੱਖਾਂ ਪੂਰੀਆਂ ਹੁੰਦੀਆਂ। ਕਿਸੇ ਨੇ ਨਹੀਂ ਪੁੱਛਿਆ ਵੀ ਇਹ ਗਾਲੜ ਸ਼ਾਹ ਦਾ ਇਤਿਹਾਸ ਕੀ ਆ, ਇਹ ਗਾਲੜ ਸ਼ਾਹ ਹੈ ਕੀ ਆ, ਇਹਦਾ ਮਤਲਬ ਕੀ ਆ, ਇਹ ਕੋਈ ਬਾਬਾ ਸੀ ਕਿ ਕੀ ਬਲਾ ਸੀ, ਸਾਨੂੰ ਇਹਦੇ ਬਾਰੇ ਦੱਸੋ। ਕਿਸੇ ਨੇ ਨਹੀਂ ਪੁੱਛਿਆ, ਨਾ ਹੀ ਕਿਸੇ ਨੇ ਰਿਸਰਚ ਕੀਤੀ। ਫੇਰ ਕੀ ਹੋਇਆ, ਉਹਨਾਂ ਚੋਂ ਦੋ ਮੁੰਡਿਆਂ ਨੇ ਨਾ ਚਾਹਿਆ ਲੋਕਾਂ ਨੂੰ ਦੱਸਣਾ ਵੀ ਇਹ ਤਾਂ ਆਹ ਸੀ, ਲੋਕਾਂ ਨੇ ਸੁਣਨਾ ਬੰਦ ਕਰਤਾ। ਉਹ ਕਹਿੰਦੇ ਇਹ ਕਮਲੇ ਨੇ, ਇਹ ਝੂਠ ਮਾਰਦੇ ਨੇ, ਇਹ ਤਾਂ ਸਾਡੀ ਸ਼ਰਧਾ ਤੇ ਸੱਟ ਮਾਰਦੇ ਨੇ।
ਅੱਛਾ, ਉਹ ਉਦੋਂ ਜ਼ਿਆਦੀ ਗੱਲ ਉੱਠੀ ਜਦੋਂ ਉਸ ਪਿੰਡ ਦੇ ਕਾਫੀ ਸਾਰੇ ਮੁੰਡੇ ਜਿਹੜੇ ਸੀ, ਉਹਨਾਂ ਨੇ ਇਕੱਠੇ ਹੋ ਕੇ ਸਾਰੀ ਗੱਲ ਜਿਹੜੀ ਆ ਉਹ ਇੱਕ ਵਾਰੀ ਕੀਤੀ। ਫੇਰ ਉੱਥੇ ਲੋਕਾਂ ਨੂੰ ਥੋੜਾ ਬਹੁਤ ਪਤਾ ਲੱਗਾ। ਪਰ ਉਹ ਮੇਰੇ ਦਾਦੇ ਹੋਰੀ ਦੱਸਦੇ, ਮੇਲਾ ਉੱਥੇ ਅਜੇ ਤੱਕ ਲੱਗੀ ਜਾਂਦਾ। ਲੋਕ ਕਹਿੰਦੇ ਇਹ ਤਾਂ ਕਮਲੇ ਨੇ, ਨਾਸਤਕ ਨੇ, ਇਹ ਸ਼ਰਧਾ ਦੇ ਵਿਰੋਧੀ ਨੇ, ਇਹ ਸਾਡੀ ਭਾਵਨਾ ਨੂੰ ਸੱਟ ਮਾਰਦੇ ਨੇ, ਸਾਨੂੰ ਤਾਂ ਬਾਬਾ ਗਾਲੜ ਪੀਰ ਗਾਲੜ ਸ਼ਾਹ ਨੂੰ ਅਸੀਂ ਪੂਜਣਾ, ਸਾਨੂੰ ਪੂਜਣ ਦਿਓ। ਇੱਥੋਂ ਤੱਕ ਅਸੀਂ ਲਾਈ ਲੱਗ ਹਾਂ, ਅਸੀਂ ਭੇਡ ਚਾਲ ਦਾ ਸ਼ਿਕਾਰ ਹਾਂ। ਅਸੀਂ ਨਹੀਂ ਪਰਖਦੇ, ਅਸੀਂ ਨਹੀਂ ਪੜਤਾਲਦੇ ਕਿਸੇ ਵੀ ਗੱਲ ਨੂੰ, ਕਿਸੇ ਵੀ ਘਟਨਾ ਨੂੰ, ਅੰਨੇ ਹੋ ਜਾਂਦੇ ਆ। ਤੇ ਇਹੀ ਸਾਗਰ ਦੀ ਵਹੁਟੀ ਨੇ ਸਾਬਤ ਕਰ ਦਿੱਤਾ।